ਅਗਲੀ ਖਬਰ ਵੱਲ ਚਲੀਏ ਤੇ California ਦੇ ਹਾਈਵੇ ਪੰਜਾਹ ਦੇ ਉੱਤੇ ਸੈਕਰਾਮੈਂਟੋ ਵਾਲੇ ਏਰੀਆ ਦੇ ਵਿੱਚ ਅੱਜ Medical Helicopter ਆ ਜੋ ਉਹ ਕ੍ਰੈਸ਼ ਹੋ ਗਿਆ। California ਦੇ ਇਸ ਫਰੀਵੇ ਦੇ ਉੱਤੇ ਫਿਰ ਜਿਹੜੀਆਂ ਫਾਇਰ ਦੀਆਂ ਗੱਡੀਆਂ ਸੀਆਂ ਤੇ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਸੀਆਂ, ਉਹਨਾਂ ਨੇ ਸਾਰਾ ਹਾਈਵੇ ਆ ਉਸ ਨੂੰ ਰੋਕ ਰੱਖਿਆ ਤੇ ਜਿਹੜੇ ਲੋਕ ਫੱਟੜ ਹੋਏ ਸੀ ਉਹਨਾਂ ਨੂੰ ਅ, ਹਸਪਤਾਲ ਪਹੁੰਚਾਇਆ ਗਿਆ। ਰੀਚ ਏਅਰ ਮੈਡੀਕਲ ਸਰਵਿਸਿਜ਼ ਦਾ ਇਹ ਹੈਲੀਕਾਪਟਰ ਸੀ। ਮਲਟੀਪਲ ਜਿਹੜੇ ਕਰੂ ਮੈਂਬਰਸ ਹੈਗੇ ਆ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਇਹ ਸਟੇਟਮੈਂਟ ਆਈ ਹੈਗੀ ਆ ਰੀਚ ਏਅਰ ਮੈਡੀਕਲ ਸਰਵਿਸਿਜ਼ ਵੱਲੋਂ। ਅ, ਜਿਹੜੇ ਹੈਲੀਕਾਪਟਰ ਆ ਉਹ ਕਹਿੰਦੇ ਪਈ ਯੂਸੀ ਡੇਵਿਸ ਦਾ ਮੈਡੀਕਲ ਸੈਂਟਰ ਆ ਜੋ ਇੱਥੋਂ ਅ, ਉੜਿਆ ਸੀਗਾ ਤੇ ਜਿੱਥੇ ਇਹ ਹਾਈਵੇ ਪੰਜਾਹ ਦੇ ਉੱਤੇ ਕ੍ਰੈਸ਼ ਹੋਇਆ ਹੈਗਾ। ਕੋਈ ਪੇਸ਼ੈਂਟ ਜਿਹੜਾ ਆ ਇਸ ਹੈਲੀਕਾਪਟਰ ਦੇ ਵਿੱਚ ਉਸ ਟਾਈਮ ਦੇ ਉੱਤੇ ਨਹੀਂ ਸੀ। California ਹਾਈਵੇ ਪੈਟਰੋਲ ਨੇ ਇਹ ਕਿਹਾ ਵੀ ਉਹ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਕਰ ਰਹੇ ਆ ਤਾਂ ਕਿ ਜਿਹੜਾ ਇਸ ਮੈਟਰ ਨੂੰ ਇਨਵੈਸਟੀਗੇਟ ਕੀਤਾ ਜਾਵੇ ਤੇ ਜਿਹੜਾ ਰੈਕੇਜ ਹੈਗਾ ਆ ਉਸ ਨੂੰ ਉੱਥੋਂ ਰਿਮੂਵ ਕੀਤਾ ਜਾਵੇ। ਅ, ਸੋ ਅ, ਇਹ ਜਿਹੜੀ ਸਿਚੁਏਸ਼ਨ ਆ ਹਾਈਵੇ ਪੰਜਾਹ ਦੇ ਉੱਤੇ ਅੱਜ ਸੈਕਰਾਮੈਂਟੋ ਵਾਲੇ ਏਰੀਏ ਦੇ ਵਿੱਚ ਬਣੀ।
ਜੀ।